ਵੀ ਗੱਲ ਕੀ ਹੈ?
ਨਾ।
ਨਾ ਨਾ ਬਾਈ, ਕੋਈ ਗੱਲ ਨਹੀਂ ਹੋਈ।
ਗੱਲ ਤਾਂ ਕੋਈ ਹੈਗੀ ਹੈ।
ਨਾ।
ਨਾ ਨਾ ਬਾਈ, ਲੈ ਅਸੀਂ ਦੱਸ ਤਾਂ ਨਹੀਂ ਜੀ ਗੱਲ ਹੋਈ ਹੁੰਦੀ।
ਮਾਮੇ ਨੂੰ ਚਾਣ ਚੱਕ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਮਾਮੀ ਦਾ ਤੁਸੀਂ ਘੋਟਣਾ ਮਾਰਿਆ ਹੁੰਦਾ।
ਕੋਟ ਨਾ ਕਦੋਂ ਮਾਰੇ ਬਾਈ, ਤੂੰ ਹੀ ਮਰ ਜਾਂਦਾ ਬਕਾਈ।
ਭਾਬੀ, ਕੋਈ ਨਾ ਕੋਈ ਗੱਲ ਹੈਗੀ ਆ, ਦੱਸ ਦਿਓ ਮੈਨੂੰ, ਨਹੀਂ ਮੈਂ ਬਾਈ ਹੋਰਾਂ ਨੂੰ ਕਰਦਾ ਫੋਨ।
ਇੱਕ ਮਿੰਟ ਬਾਈ ਖੜੀ, ਅਸੀਂ ਤੈਨੂੰ ਸਾਰੀ ਗੱਲ ਦੱਸ ਦਨੀ ਆ। ਅਸੀਂ ਦੋ ਫੋਨ ਨਾ ਕਰੀ ਬਾਈ ਬਣ ਕੇ ਉਹਨਾਂ ਨੂੰ। ਅਸੀਂ ਦੋਨੇ ਜਣੀਆਂ ਲੜਦੀਆਂ ਤੀਆਂ, ਸਾਤੋਂ ਘੋਟਣਾ ਵੱਜਿਆ ਮਾਮੀ ਦੇ ਸਿਰ 'ਚ।
ਇਹਨੇ ਮਾਰੇ ਬਾਈ।
ਲੈ ਮੈਂ ਕਿਉਂ ਮਾਰਿਆ? ਤੂੰ ਪਰਾਂ ਹੋ ਗਈ ਤਾਂ ਮਾਮੀ ਦੇ ਸਿਰ 'ਚ ਵੱਜਿਆ।
ਮਾਰੇ ਤਾਂ ਤਾਂ ਆ ਪੇਰਾ।
ਮੈਨੂੰ ਤਾਂ ਐਂ ਲੱਗ-
ਗੁਨਾਹਗਾਰ ਤਾਂ ਤੂੰ ਵੀ ਹੈਗੀ ਆ ਬਰਾਬਰ ਦੀ।
ਮੈਨੂੰ ਤਾਂ ਐਂ ਲੱਗਦਾ ਮਾਮੀ ਬੁੜਕ ਗਈ। ਤੇ ਨਬਜ ਵੀ ਬੰਦ ਪਈ ਆ, ਮੈਨੂੰ ਤਾਂ ਲੱਗਦਾ ਮਾਮੀ ਕਰ ਗਈ ਚੜਾਈਆਂ।
ਹਾਏ ਬਾਈ, ਹੁਣ ਕੀ ਬਣੂਗਾ ਬਾਈ? ਹੈ ਬਾਈ?
ਬਣਨਾ ਕੀ ਆ ਹੁਣ? ਹੁਣ ਜੇਲ੍ਹ ਜਾਣਾ ਪਊ ਤੁਹਾਨੂੰ, ਹੋਰ ਕੀ ਬਣਨਾ ਹੈ?